ਹਾਂਜੀ, ਸਵਾਗਤ ਕਰਦੇ ਆ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇੱਕ ਸਿਲਾਈ ਦੇ ਨਾਲ ਪਾਈਪਿੰਗ ਲਗਾਣੀ ਦੱਸਾਂਗੇ। ਸਿਰਫ ਇੱਕ ਸਿਲਾਈ ਦੇ ਨਾਲ ਆਪਾਂ ਪਾਈਪਿੰਗ ਹੈ ਜਿਹੜੀ ਉਹ ਕਿਸ ਤਰ੍ਹਾਂ ਲਗਾ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਦੇਖੋ, ਸੂਟ ਹੈ ਜਿਹੜਾ ਉਹ ਆਪਾਂ ਨੇ ਇਸ ਤਰ੍ਹਾਂ ਜਿਹੜੇ ਚਾਕ ਨੇ ਜਿੱਧਰ ਉਲਟੀ ਸਾਈਡ ਆਪਾਂ ਨੇ ਇਸ ਨੂੰ ਫੋਲਡ ਕਰ ਲਿਆ ਤੇ ਆਪਾਂ ਨੇ ਪ੍ਰੈਸ ਦੇ ਨਾਲ ਇਹ 'ਤੇ ਕਰੀਜ਼ ਬਿਠਾ ਦੇਣੀ ਹੈ ਇਸ ਤਰ੍ਹਾਂ। ਇੱਕ ਕਰੀਜ਼ ਤਾਂ ਅਸੀਂ ਨੇ ਇੱਦਾਂ ਬਿਠਾਣੀ ਹੈ ਤੇ ਦੂਸਰੀ ਉਸ ਤੋਂ ਬਾਅਦ ਇੱਕ ਵਾਰ ਅਸੀਂ ਨੇ ਐਵੇਂ ਵੀ ਫੋਲਡ ਕਰਨਾ ਇਹਨੂੰ, ਉੱਤੇ ਅਸੀਂ ਨੇ ਪ੍ਰੈਸ ਮਾਰ ਦੇਣੀ ਹੈ। ਜਦੋਂ ਅਸੀਂ ਪ੍ਰੈਸ ਮਾਰਾਂਗੇ ਤਾਂ ਇਹਦੇ ਨਾਲ ਇਹ ਆਸਾਨੀ ਨਾਲ ਆਪਣੇ ਤੋਂ ਬਹੁਤ ਹੀ ਸਫਾਈ ਦੇ ਨਾਲ ਵਧੀਆ ਬਣਦਾ, ਪਾਈਪਿੰਗ ਬਹੁਤ ਹੀ ਸੋਹਣੀ ਨਿਕਲ ਕੇ ਆਉਂਦੀ ਹੈਗੀ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਲਗਾਣੀ ਸਟਾਰਟ ਕਰਾਂਗੇ। ਅਸੀਂ ਨੇ ਦੋਨੋਂ ਸਾਈਡ ਮਤਲਬ ਕਿ ਚਾਕਾਂ ਦੇ ਚਾਰੋਂ ਪਾਸੇ ਇਸ ਤਰ੍ਹਾਂ ਕਰੀਜ਼ ਬਿਠਾਣੀ ਹੈ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਲਗਾਣੀ ਸਟਾਰਟ ਕਰਨੀ ਹੈਗੀ। ਤਾਂ ਦੇਖੋ, ਆਪਾਂ ਨੇ ਪਾਈਪਿੰਗ ਲੈਣੀ ਹੈਗੀ ਇਸ ਤਰ੍ਹਾਂ ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇਹਨੂੰ ਐਦਾਂ ਫੋਲਡ ਕਰ ਲੈਣਾ ਹੈਗਾ। ਐਦਾਂ ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਸਿਲਾਈ ਲਗਾਵਾਂਗੇ। ਇਹ ਸਾਡੀ ਸਿੱਧੀ ਸਾਈਡ ਹੈ, ਮਤਲਬ ਕਿ ਆਪਾਂ ਸਿੱਧੀ ਸਾਈਡ ਰੱਖ ਕੇ ਹੀ ਸਿਲਾਈ ਲਗਾਣੀ ਹੈ ਤਾਂ ਕਿ ਆਪਾਂ ਨੂੰ ਪਤਾ ਚੱਲਦਾ ਰਹੇ ਕਿ ਆਪਾਂ ਕਿੰਨੀ ਸਫਾਈ ਨਾਲ ਇਹ ਲਗਾ ਰਹੇ ਹਾਂਗੇ ਸਿਰਫ ਇੱਕ ਸਿਲਾਈ ਦੇ ਵਿੱਚ। ਤਾਂ ਹੁਣ ਦੇਖੋ, ਆਪਾਂ ਇਧਰੋਂ ਨਾਲ ਦੀ ਨਾਲ ਨੀਚੇ ਤੋਂ ਵੀ ਫੋਲਡ ਕਰਦੇ ਜਾਣਾ ਹੈਗਾ। ਤੁਸੀਂ ਇੱਥੇ ਮਤਲਬ ਕਿ ਪੱਗ ਪੈਨ ਵਗੈਰਾ ਵੀ ਲਗਾ ਸਕਦੇ ਹੋ ਜੇਕਰ ਬਿਗਨਰ ਹੋ, ਵਾਰ-ਵਾਰ ਤੁਹਾਨੂੰ ਫੋਲਡ ਨਹੀਂ ਕਰਨਾ ਆ ਰਿਹਾ ਸਹੀ। ਤਾਂ ਦੇਖੋ ਇਸ ਤਰ੍ਹਾਂ।
ਤਾਂ ਦੇਖੋ, ਇਸ ਤਰ੍ਹਾਂ ਅਸੀਂ ਨੇ ਇਹ ਸਿਲਾਈ ਲਗਾ ਲਈ। ਜੇਕਰ ਅਸੀਂ ਪਹਿਲਾਂ ਪ੍ਰੈਸ ਕਰਕੇ ਕਰੀਜ਼ ਬਿਠਾਵਾਂਗੇ ਤਾਂ ਇਹ ਲਗਾਉਣੀ ਬਹੁਤ ਹੀ ਆਸਾਨ ਹੈ ਤੇ ਸਫਾਈ ਦੇ ਨਾਲ ਲੱਗਦੀ ਹੈਗੀ। ਤਾਂ ਚਾਰੋਂ ਸਾਈਡ ਅਸੀਂ ਨੇ ਚਾਕ ਤੇ ਇਸ ਤਰ੍ਹਾਂ ਲਗਾ ਲੈਣੀ ਹੈ। ਬਾਕੀ ਹਿੱਸਿਆਂ ਤੇ ਵੀ ਅਸੀਂ ਐਦਾਂ ਹੀ ਪਾਈਪਿੰਗ ਹੈ ਜਿਹੜੀ ਉਹ ਲਗਾ ਲਈ ਹੈ। ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀ ਹੀ ਸਫਾਈ ਦੇ ਨਾਲ ਆਪਾਂ ਨੇ ਇੱਕ ਸਿਲਾਈ ਦੇ ਵਿੱਚ ਚਾਕਾਂ ਦੇ ਉੱਤੇ ਪਾਈਪਿੰਗ ਹੈ ਜਿਹੜਾ ਉਹ ਲਗਾ ਲਿਆ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਨਾਲ ਦੀ ਨਾਲ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਕੇ ਜਾਇਆ ਕਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ।